ਮੇਰਾ ਨਾਮ ਸੰਤੋਖ ਸਿੰਘ ਆ ਜੀ, ਪਿਓ ਦਾ ਨਾਮ ਸੱਜਣ ਸਿੰਘ ਆ, ਵਾਸੀ ਮੋਗੇ ਦਾ ਜੀ। ਮੇਰਾ ਕੰਮ ਸਮਾਜ ਸੇਵਾ ਕਰਨਾ ਜੀ। ਜੇ ਕਿਤੇ ਗਲਤ ਹੁੰਦਾ ਤਾਂ ਮੈਂ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਜੀ।
ਕੀ ਗੱਲ ਕੀ ਹੋਈ ਆ ਇੱਥੇ ਹੁਣ?
ਅੱਜ ਜੀ ਆ ਇੱਕ ਸੀਵਰ ਜਿਹੜਾ ਇਹ ਆ ਮਹਾਰਾਜਾ ਰਣਜੀਤ ਸਿੰਘ ਨਗਰ, ਜਿੰਨਾ ਸੀਵਰ ਇਧਰੋਂ ਆਉਂਦਾ ਵਾ ਉਹ ਇਹਨੂੰ ਇਹਨੂੰ ਜੋੜਦਾ ਵਾ। ਇਹ ਚਾਰ ਪੰਜ ਮਹੀਨੇ ਤੋਂ ਬੰਦ ਪਿਆ ਸੀਗਾ ਜੀ। ਇਹਨਾਂ ਨੇ ਨਗਰ ਨਿਗਮ ਵਾਲਿਆਂ ਨੇ ਇੱਕ ਕਰੋੜ ਸੱਤਰ ਲੱਖ ਦਾ ਐਸਟੀਮੇਟ ਬਣਾ ਕੇ ਦਿੱਤਾ ਵੀ ਇਹ ਲਾਈਨ ਨਵੀਂ ਪਾਊਗੀ। ਮੈਂ ਸ਼ਹਿਰ ਦਾ ਵਿੱਚ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਠੇਕੇਦਾਰੀ ਕਰਦਾ ਸੀ, ਸ਼ਹਿਰ ਦੀਆਂ ਲਾਈਨਾਂ ਬਾਰੇ ਮੈਨੂੰ ਪਤਾ ਸੀ ਤੇ ਮੈਂ ਇਹਨਾਂ ਨੂੰ ਦੱਸਿਆ, ਮੇਅਰ ਨੂੰ ਵੀ ਦੱਸਿਆ, ਕਮਿਸ਼ਨਰ ਨੂੰ ਮਿਲ ਕੇ ਆ। ਕਮਿਸ਼ਨਰ ਨੇ ਮੈਨੂੰ ਨਗਰ ਨਿਗਮ ਨੇ ਟਾਈਮ ਨਹੀਂ ਦਿੱਤਾ ਮੈਨੂੰ ਮਿਲਣ ਵਾਸਤੇ। ਐਮਐਲਏ ਸਾਹਿਬ ਦੇ ਵੀ ਮੈਂ ਧਿਆਨ ਚ ਲਿਆਂਦਾ। ਐਮਐਲਏ ਸਾਹਿਬ ਨੇ ਕਿਹਾ, ਸੰਤੋਖ ਸਿੰਘ ਜੀ, ਤੁਸੀਂ ਲਾਈਨ ਨੂੰ ਚਲਵਾਓ, ਜੋ ਖਰਚਾ ਉਹ ਭਾਵੇਂ ਤੁਸੀਂ ਮੇਰੇ ਤੋਂ ਪਰਸਨਲ ਲੈ ਲਿਓ, ਇਹ ਕਮੇਟੀ ਨਹੀਂ ਪਾਸ ਕਰਦੀ, ਪਰ ਲਾਈਨ ਚਲਾਓ। ਮੈਨੂੰ ਐਮਐਲਏ ਸਾਹਿਬ ਨੇ ਕਿਹਾ ਤੇ ਮੈਂ ਲਾਈਨ ਦੇ ਵਿੱਚ ਆਸਤੇ ਬੰਦਿਆਂ ਨੂੰ ਲਿਆ ਤੇ ਜਦੋਂ ਮੈਂ ਇਹ ਲਾਈਨ ਚਲਵਾਤੀ ਅੱਜ ਤੇ ਐ- ਉਹ ਵੀ ਕਾਰਪੋਰੇਸ਼ਨ ਦੀ ਮਸ਼ੀਨਰੀ ਲੈ ਕੇ, ਤੇ ਮੇਅਰ ਨੂੰ ਸਾਹਿਬ ਨੂੰ ਮੈਂ ਸੱਦਿਆ, ਮੇਅਰ ਸਾਹਿਬ ਆ ਜਾਓ, ਲਾਈਨ ਚੱਲ ਗਈ ਆ, ਇਹ ਵੇਖ ਲਓ। ਜਦੋਂ ਲਾਈਨ ਚੱਲੀ ਵੇਖ ਕੇ ਮੇਅਰ ਸਾਹਿਬ ਨੇ ਆ ਕੇ ਕਿਹਾ, ਮੇਰਾ ਤਿੰਨ ਲੱਖ ਰੁਪਏ ਲੱਗਿਆ, ਉਹ ਤੇ ਮੁਲਾਜ਼ਮਾਂ ਤੋਂ ਚੱਲੀ ਨਹੀਂ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਗਾਲਾਂ ਕੱਢਣ ਲੱਗ ਪਏ ਜੀ। ਮੈਂ ਕਿਹਾ ਜੀ, ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ। ਮੇਰਾ ਧਿਆਨ ਸੀ ਲਾਈਨ ਚਲਾਉਣ 'ਚ। ਮੈਂ ਨਗਰ ਨਿਗਮ ਦਾ, ਸ਼ਹਿਰ ਦਾ, ਸ਼ਹਿਰ ਵਾਸੀਆਂ ਦੇ ਇਕੱਠੇ ਹੋਏ ਟੈਕਸ ਦਾ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਬਚਾਉਣਾ ਸੀ। ਉਹਦੇ ਬਚਾਉਣ ਦੀ ਖਾਤਰ ਮੈਂ ਲਾਈਨ ਚਲਵਾ ਕੇ ਦਿੱਤੀ ਹੈ। ਲਾਈਨ ਚੱਲ ਪਈ, ਤੁਸੀਂ ਲਾਈਨ ਵੇਖ ਲਓ, ਜੇ ਹੋਰ ਕਿਤੇ ਡਿਫੈਕਟ ਆ ਤਾਂ ਮੈਨੂੰ ਦੱਸ ਦਿਓ। ਉਹ ਮੈਨੂੰ ਗਾਲਾਂ ਕੱਢਣ ਲੱਗ ਪਏ ਤੇ ਉਹਨਾਂ ਨੇ ਮੇਰੇ ਇੱਟ ਚੱਕ ਕੇ ਮਾਰੀ। ਆਹ ਤੁਸੀਂ ਵੇਖ ਸਕਦੇ ਆ ਖੂਨ ਦੇ ਨਿਸ਼ਾਨ। ਉਹਨਾਂ ਨੇ ਮੇਰੇ ਇੱਟ ਮਾਰੀ, ਇਹ ਤੋਂ ਚੰਗਾ ਮਾੜਾ ਮੈਨੂੰ ਬੋਲ ਕੇ ਚਲੇ ਗਏ। ਮੈਨੂੰ ਅਜੇ ਤੂੰ ਨਗਰ ਨਿਗਮ ਦੇ ਵਿੱਚ ਵੜ ਕੇ ਵਿਖਾਈ, ਤੈਨੂੰ ਇਹ ਉੱਥੋਂ ਕੁੱਟਾਂ ਮਾਰਾਂਗੇ। ਇੱਥੋਂ ਗਾਲਾਂ ਕੱਢ ਕੇ ਤੇ ਮੈਨੂੰ ਉਹ ਚਲੇ ਗਏ ਆ। ਤੇ ਆ ਆ ਲਾਈਨ ਚੱਲ ਪਈ ਆ, ਤੁਸੀਂ ਲਾਈਨ ਦਾ ਸੀਵਰ ਵੇਖ ਸਕਦੇ ਆ, ਪਾਣੀ ਪਾਣੀ ਦਸ ਫੁੱਟ ਡਾਊਨ ਆ। ਲਾਈਨ ਲਾਈਨ ਚਲਾ ਦਿੱਤੀ ਗਈ ਹੈ।
ਤੁਸੀਂ ਤਾਂ ਭਲਾ ਹੀ ਕੀਤਾ।
ਮੈਂ ਸ਼ਹਿਰ ਦਾ ਭਲਾ ਕੀਤਾ, ਸ਼ਹਿਰ ਦੇ ਲੋਕਾਂ ਦਾ ਪੈਸਾ ਬਚਾਇਆ, ਮੈਂ ਕੋਈ ਚੰਗਾ ਮਾੜਾ ਨਹੀਂ ਕਿਹਾ। ਐਮਐਲਏ ਨੇ ਚਾਰ ਗਾਲਾਂ ਮੈਨੂੰ ਕੱਢੀਆਂ ਭੈਣਾਂ ਮਾਵਾਂ ਦੀਆਂ। ਇੱਕ ਇਹ ਸ਼ਹਿਰ ਦਾ ਵਨ ਮੈਨ ਪਰਸਨ ਮੇਅਰ, ਇਹਨੂੰ ਸ਼ਹਿਰ ਦਾ ਪਿਓ ਕਹਿੰਦੇ ਆ, ਸ਼ਹਿਰ ਦੀ ਮਾਂ ਕਹਿੰਦੇ ਆ, ਸਭ ਤੋਂ ਫਾਈਟ ਸਿਟੀਜ਼ਨ ਆ ਇਹ। ਇਹ ਲੋਕਾਂ ਦੇ ਆਹ ਕੁਛ ਕਰੂਗਾ, ਇਹ ਲੋਕਾਂ ਨੂੰ ਗੰਦੀਆਂ ਗਾਲਾਂ ਕੱਢੂਗਾ। ਇਹ ਅਖਤਿਆਰ ਨੂੰ ਕਿਹਨੇ ਦਿੱਤੇ ਆ? ਇਹ ਇਹ ਸੀਟ ਤੇ ਰਹਿਣ ਦੇ ਲਾਇਕ ਨਹੀਂ ਹੈਗਾ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਇਹੋ ਜਿਹੇ ਬੰਦੇ ਤੋਂ ਬਦਲਿਆ ਜਾਵੇ ਤੇ ਇਹ ਇਹ- ਇਹ ਇਹ ਆਪ ਪਾਰਟੀ ਦਾ ਜਾਂ ਸਾਡੇ ਸ਼ਹਿਰ ਦਾ ਨਾਮ ਬਦਨਾਮ ਕਰ ਰਿਹਾ ਇਹ ਮੇਅਰ।
ਨਹੀਂ, ਮੇਅਰ ਸਾਹਿਬ ਨੂੰ ਕੀ ਇਤਰਾਜ਼ ਸੀ ਇਹਦੇ?
ਇਹ ਤਾਂ ਹੁਣ ਮੇਅਰ ਸਾਹਿਬ ਹੀ ਦੱਸ ਸਕਦੇ ਆ ਵੀ ਉਹਨਾਂ ਵਿੱਚ ਪੈਸੇ ਬੰਨੇ ਹੋਣੇ ਆ। ਮੇਰਾ ਹੋਰ ਤਾਂ ਕੋਈ ਹੈ ਨਹੀਂ। ਜੋ ਸੀਵਰ ਚੱਲ ਪਿਆ, that's okay ਆ। ਹੋਰ ਤੋਂ ਲਾਈਨ ਬੰਦਾ, ਮੈਂ ਕਿਹਾ ਮੈਨੂੰ ਦੱਸੋ, ਮੈਂ ਚਲਾ ਦੇਣਾ। ਮੇਰਾ ਪੰਦਰਾਂ ਸਾਲ ਦਾ, ਤੀਹ ਸਾਲ ਮੈਂ ਕਾਰਪੋਰੇਸ਼ਨ ਚ ਕੰਮ ਕੀਤਾ, ਮੇਰਾ ਐਕਸਪੀਰੀਅੰਸ ਆ। ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਕਮੇਟੀ ਦੀ ਠੇਕੇਦਾਰੀ ਛੱਡਤੀ ਸੀ, ਮੈਂ ਕੋਈ ਕੰਮ ਨਹੀਂ ਕਰਦਾ ਕਮੇਟੀ ਦਾ।
ਪਹਿਲਾਂ ਵੀ ਕਦੇ ਤੁਹਾਡਾ ਰੌਲਾ ਪਿਆ?
ਮੇਰਾ ਕਦੇ ਪਹਿਲਾਂ ਕੋਈ ਰੌਲਾ ਨਹੀਂ ਪਿਆ ਜੀ। ਲੇਕਿਨ ਜੇ ਕਾਰਪੋਰੇਸ਼ਨ ਕਿਸੇ ਗਲਤ ਕਰਦੇ ਆ, ਮੈਂ ਉਹਨੂੰ ਨਸ਼ਰ ਕਰਦਾ, ਲੋਕਾਂ ਦੇ ਧਿਆਨ ਚ ਲਿਆਉਂਦਾ। ਆ ਲੋਕਾਂ ਦੇ ਧਿਆਨ ਚ ਲਿਆਂਦਾ ਸੀ ਤੇ ਆ ਆ ਇੱਕ ਕਰੋੜ ਸੱਤਰ ਲੱਖ ਰੁਪਇਆ ਖਰਾਬ ਕਰਨ ਲੱਗੇ। ਉਹਦੇ ਮੈਂ ਕਾਗਜ਼, ਡਾਕੂਮੈਂਟ ਸਭ ਕੁਝ ਦੇ ਸਕਦਾ ਜੀ।
ਨਹੀਂ, ਇੱਟ ਤੁਹਾਡੇ ਕਿੱਥੇ ਮਾਰੀ?
ਆਹ ਮਾਰੀ ਇੱਟ ਜੀ।
ਕਾਫੀ ਸੱਟ ਵੱਜੀ ਜੀ।
ਆ ਪਤਾ ਨਹੀਂ, ਮੈਂ ਐਮਐਲਆਰ ਕਰਾਉਣਾ ਜੀ, ਮੈਂ ਹਸਪੀਟਲ ਜਾਣਾ ਜੀ, ਹਸਪੀਟਲ ਦੱਸਣਗੇ ਕੀ ਕੀ ਵੱਜਿਆ, ਕੀ ਕੀ ਵੀ ਕਿੰਨਾ ਡੂੰਘਾ ਜ਼ਖਮ ਆ, ਕਿੰਨਾ ਨਹੀਂ।
ਕੀ ਮੰਗ ਕੀ ਕਰਦੇ ਹੋ?
ਨਹੀਂ, ਮੈਂ ਤਾਂ ਮੰਗ ਕਰਦਾ ਇਨਸਾਫ ਹੋਵੇ। ਜੇ ਸਰਕਾਰ ਇਨਸਾਫ ਪਸੰਦ ਆ, ਇੱਕ ਸਰ- ਇਹ ਇੱਕ ਇਹਨੂੰ ਮੇਅਰ ਨੂੰ ਪਾਇਆ ਹੋਇਆ ਵਾ, ਐਮਐਲਏ ਸਾਹਿਬ ਇਨਸਾਫ ਕਰਨ। ਐਮਐਲਏ ਸਾਹਿਬ ਸ਼ਹਿਰ ਦਾ ਸੋਚਦੇ ਆ, ਭਲਾ ਸੋਚਦੇ ਆ, ਲੇਕਿਨ ਇਹ ਜਿਹੜੇ ਲੋਕ ਬੈਠੇ ਆ, ਇਹ ਐਮਐਲਏ ਸਾਹਿਬ ਦਾ ਨਾਮ ਬਦਨਾਮ ਕਰਦੇ ਆ। ਇਹਨੂੰ ਐਮਐਲਏ ਸਾਹਿਬ ਨੇ ਕਿਹਾ ਸੀ, ਸੰਤੋਖ ਸਿੰਘ ਜੋ ਲਾਈਨ ਵੇਖੋ, ਜੇ ਚੱਲਦੀ ਆ ਚਲਾਓ, ਆਪਣੇ ਇੱਕ ਕਰੋੜ ਸੱਤ ਲੱਖ ਬੱਸ ਦਾ ਬਚ- ਬਚਾਇਆ ਜਾਵੇ। ਐਮ ਐਮਐਲਏ ਸਾਹਿਬ ਸ਼ਹਿਰ ਦਾ ਹਿੱਤ ਲਈ ਸੋਚਦੇ ਆ, ਪਰ ਜਿਹੜੇ ਉੱਪਰ ਬੈਠੇ ਆ, ਮੇਅਰ ਹੋ ਗਿਆ ਜਾਂ ਹੋਰ ਬੰਦੇ ਹੋ ਗਏ ਆ, ਕਮਿਸ਼ਨਰ ਵੀ ਨਗਰ ਨਿਗਮ ਮੋਗਾ ਦੀ, ਮੈਂ ਅੱਧਾ ਘੰਟਾ ਦਫ਼ਤਰ ਬਹਿ ਕੇ ਆਇਆ, ਉਹਨੂੰ ਕਹਿ ਗਿਆ ਚੈੱਕ ਨਾ ਕੱਟੀ, ਲਾਈਨ ਚੱਲ ਪਈ ਆ। ਉਹਨੇ ਮੈਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਕ- ਕਮਿਸ਼ਨਰ ਨਗਰ ਨਿਗਮ ਮੋਗਾ ਨੇ, ਮੈਡਮ ਚਾਰੂ ਮਿੱਤਾ ਪੀਸੀਐਸ ਅਫਸਰ। ਉਹ ਆਪਦੀ ਵੀ ਉਹ ਵੀ ਆਪਦੀ ਮੈਂ ਦੇ ਵਿੱਚ ਆ ਵੀ ਮੈਂ ਕਿਸੇ ਨੂੰ ਮਿਲਣਾ ਨਹੀਂ, ਸ਼ਹਿਰ ਵਾਸੀ ਨੂੰ ਨਹੀਂ ਮਿਲਣਾ।
ਤੁਹਾਡਾ
ਪਵਨਪ੍ਰੀਤ ਸਿੰਘ ਆ ਜੀ, ਮੈਂ ਐਸਡੀਓ ਹਾਂ ਕਾਰਪੋਰੇਸ਼ਨ 'ਚ। ਇਹ ਤਕਰੀਬਨ ਤਿੰਨ ਸਾਲ ਹੋ ਚੱਲੇ ਆ। ਮੈਂ ਦੋ ਹਜ਼ਾਰ ਬਾਈ ਦੇ ਵਿੱਚ ਇੱਥੇ ਜੁਆਇਨ ਕੀਤਾ, ਉਦੋਂ ਪਹਿਲਾਂ ਵੀ ਸੀਵਰੇਜ ਬੋਰਡ ਨੂੰ ਲਿਖਿਆ ਜਾ ਚੁੱਕਿਆ ਇਹਦੇ ਬਾਰੇ, ਐਨਓਸੀ ਵਗੈਰਾ ਅਪਲਾਈ ਕਰ ਲਈ ਸੀ ਵੀ ਇਹ ਲਾਈਨ ਬੰਦ ਆ। ਫਿਰ ਇਹਨੂੰ ਕ੍ਰਾਸ ਵੈਰੀਫਾਈ ਕਰਨ ਦੇ ਮਾਰੇ ਨੇ ਮਾਰਿਆਂ ਨੇ ਮਤਲਬ ਮਤਲਬ ਕਾਰਪੋਰੇਸ਼ਨ ਵੱਲੋਂ ਇੱਕ ਸਪੈਸ਼ਲ ਸੁਪਰ ਸੱਕ ਮਸ਼ੀਨ ਮੰਗਾ ਕੇ, ਤੀਹ ਜਨਵਰੀ ਦੋ ਹਜ਼ਾਰ ਤੇਈ ਦੀ ਗੱਲ ਆ ਇਹ, ਉਹਦੇ ਨਾਲ ਸਾਰੀ ਇਹਦੀ ਲਾਈਨ ਦੀ ਸੀਸੀਟੀਵੀ ਕਰਵਾਈ ਗਈ। ਇਹ ਲਾਈਨ ਬਲੌਕ ਆ ਇਹਦੀ, ਜ- ਜਿਹੜੀ ਇਹਦੇ ਸ- ਸੀਮੈਂਟ ਦੀਆਂ ਪਾਈਪਾਂ ਪਈਆਂ ਵੀ ਜਿਹੜੀਆਂ, ਉਹਦੇ ਵਿੱਚੋਂ ਤਾਰਾਂ ਤੂਰਾਂ ਵੀ ਨਿਕਲੀਆਂ ਹੋਈਆਂ ਵਿੱਚ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਕੰਮ ਕਰਵਾਉਣ ਦਾ ਸਰ?
ਹਾਂਜੀ, ਜਦੋਂ ਅਸੀਂ ਵੈਰੀਫਾਈ ਕਰਾਈ ਆ ਦੋ ਹਜ਼ਾਰ ਤੇਈ ਦੇ ਵਿੱਚ, ਸਾਡੇ ਕੋਲ ਆਹ ਵੀਡੀਓ ਬਕਾਇਦਾ ਬਣੀਆਂ ਹੋਈਆਂ ਸਾਰੀਆਂ।
ਤੇ ਹੁਣ ਫਿਰ ਸਰ ਇਹ ਕਿਸ ਤਰ੍ਹਾਂ ਚਲਾਇਆ ਗਿਆ? ਅਹ ਇੰਨੇ ਚਿਰ ਦਾ ਤਾਂ ਬੰਦ।
ਇਹ ਜਦੋਂ ਉਦੋਂ ਕ੍ਰਾਸ ਚੈੱਕ ਤੇ ਪਾਣੀ ਤਾਂ ਰਿਸਦਾ ਰਹਿੰਦਾ ਸੀ ਪਹਿਲਾਂ ਵੀ, ਪਰ ਇਹਦਾ ਮਤਲਬ ਵੀ ਇਹ ਸੀਗਾ ਵੀ ਜਦੋਂ ਅ, ਜ- ਜਦੋਂ ਇਹਦੀ ਸੀਸੀਟੀਵੀ ਹੋ ਰਹੀ ਸੀਗੀ, ਉਹ ਜਿਹੜਾ ਅੰਦਾ- ਬੰਦਾ ਅੰਦਰ ਗਿਆ ਲਾਈਨ ਦੇ ਵਿੱਚ, ਉਹਨੇ ਦੱਸਿਆ ਵੀ ਇਹ ਪੁਲ ਦੀ ਮਿੱਟੀ ਖੁਰ ਰਹੀ ਹੈ ਜਾਂ ਲਾਲ ਰੰਗ ਦਾ ਮਤਲਬ ਪਾਣੀ ਆ ਰਿਹਾ ਜਿਹੜਾ ਕ੍ਰਾਸ ਹੋ ਰਿਹਾ।
ਜਿੱਥੇ ਲਾਈਨ ਆ ਜਿਹੜੀ ਤਿੰਨ ਸਾਲਾਂ ਤੋਂ ਬੰਦ ਆ, ਉਹਦੇ ਲਈ ਬਜਟ ਵੀ ਇੱਕ ਕਰੋੜ ਦਾ ਜਿਹੜਾ ਕੀਤਾ ਗਿਆ ਵਾ ਨਾ, ਪਰ ਅੱਜ ਦਸ ਮਿੰਟਾਂ ਦੇ ਵਿੱਚ ਉਹ ਲਾਈਨ ਚੱਲ ਪਈ, ਇਹ ਕਿਸ ਤਰ੍ਹਾਂ ਹੋ ਸਕਦਾ?
ਉਹ ਤਾਂ ਬਚਤ ਦਾ ਹੀ ਇੱਕ ਨਹੀਂ, ਲਾਈਨ ਚੱਲਣਾ ਇਹ ਜੇ ਇੱਕ ਤਾਂ ਲਾਈਨ ਡੈਮੇਜ ਹੋਣਾ, ਜੇ ਡੈਮੇਜ ਲਾਈਨ ਚੱਲਦੀ ਕੱਲ੍ਹ ਨੂੰ ਪੁਲ ਬੈਲੈਂਸ ਹੋ ਹੋ ਸਕਦਾ ਵੀ ਪੁਲ ਬੈਠ ਜੇ ਜਾਂ ਕੋਈ ਮਿੱਟੀ ਖੁਰ ਕੇ ਹੋਰ ਉੱਥੇ ਹਾਦਸਾ ਵੀ ਹੋ ਸਕਦਾ। ਤਾਂ
ਇਹ ਸਰ ਜਿਹੜੀ ਅੱਜ ਲਾਈਨ ਚਲਾਈ ਗਈ, ਇਹਨਾਂ ਵੱਲੋਂ ਕੋਈ ਮਨਜ਼ੂਰੀ ਲਈ ਗਈ ਸੀ?
ਨਹੀਂ ਜੀ, ਇਹ ਨਾ ਜ- ਮੈਂ ਪਤਾ ਵੀ ਕਰ ਲਿਆ, ਨਾ ਜੇਈ ਦੇ ਨਾ ਮ- ਮਤਲਬ ਕਿਸੇ ਸੁਪਰਵਾਈਜ਼ਰ ਦੇ, ਕਿਸੇ ਦੇ ਧਿਆਨ ਚ ਨਹੀਂ ਸੀ।
ਫਿਰ ਕਿਹਦੇ ਕਹਿਣ ਤੇ ਗਏ ਆ ਉੱਥੇ?
ਬ- ਬ- ਜਿਹੜਾ ਜੈਟਿੰਗ ਵਾਲਾ ਡਰਾਈਵਰ ਆ, ਉਹਦਾ ਉਹਨੇ ਦੱਸਿਆ ਵੀ ਜਸਵੀਰ ਸਿੰਘ ਦਾ ਮੈਨੂੰ ਫੋਨ ਆਇਆ ਤੇ ਉਹਦੇ ਕਹਿਣ ਤੇ ਅਸੀਂ ਗਏ।
ਪਤਾ ਲੱਗਿਆ ਕਿ ਮੇਅਰ ਨੂੰ ਵੀ ਨਹੀਂ ਪੁੱਛਿਆ ਗਿਆ ਤੇ ਆਮ ਜਿਹੜੇ
ਨਹੀਂ, ਮੇਅਰ ਸਾਹਿਬ ਸੀਗੋਂ ਉਹਨਾਂ ਨੇ ਮੈਨੂੰ ਤਕਰੀਬਨ ਡੇਢ ਕੁ ਵਜੇ ਇਤਰਾਜ਼ ਜ਼ਾਹਰ ਕੀਤਾ ਵੀ ਤੁਸੀਂ ਬੰਦੇ ਲਾ ਤੇ ਮੈਨੂੰ ਦੱਸਿਆ ਨਹੀਂ। ਮੈਂ ਕਿਹਾ ਮੇਅਰ ਸਾਹਿਬ, ਇਹ ਨਹੀਂ ਹੋ ਸਕਦਾ ਵੀ ਅਸੀਂ ਦਫ਼ਤਰ ਦੇ ਮਤਲਬ ਵੀ ਐਜ ਏ ਕਾਉਂਸਲਰ ਵੀ ਨਾ ਤੁਹਾਨੂੰ ਦੱਸੀਏ ਵੀ ਤੁਹਾਡੇ ਵਾਰਡ 'ਚ ਕੰਮ ਚੱਲ ਰਿਹਾ।
ਤੁਹਾਡੇ ਵੀ ਧਿਆਨ ਚ ਲਿਆਂਦਾ ਗਿਆ?
ਨਹੀਂ ਜੀ, ਫੇਰ ਅਸੀਂ ਪਤਾ ਕੀਤਾ, ਵੈਰੀਫਾਈ ਕੀਤਾ ਤੇ ਬਲਕਾਰ ਨੂੰ ਮੈਂ ਫੋਨ ਕੀਤਾ, ਉਹਨੇ ਦੱਸਿਆ ਵੀ ਮਤਲਬ ਵੀ ਮੇਰੇ ਮ- ਮੈਂ- ਮਤਲਬ ਮੈਨੂੰ ਫਲਾਣੇ ਬੰਦੇ ਦਾ ਫੋਨ ਆਇਆ ਸੀ, ਮੈਂ ਉਹਦੇ ਕਹਿਣ ਤੇ ਗਿਆ ਉੱਥੇ।
ਕੀ ਕਾਰਵਾਈ ਹੁਣ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ ਉਹਨਾਂ ਤੇ ਜਿਹੜੇ ਬਿਨਾਂ ਪੁੱਛੇ ਬਿਨਾਂ ਦੱਸੇ ਤੁਹਾਨੂੰ ਗਏ?
ਉਹਨਾਂ ਨੂੰ ਮੇਅਰ ਸਾਹਿਬ ਕਹਿ ਰਹੇ ਆ ਵੀ ਉਹਨਾਂ ਦਾ ਵਿਭਾਗੀ ਕਾਰਵਾਈ ਕਰਨੀ ਹੈ ਜੀ, ਉਹਨਾਂ ਦਾ ਲਿਖਣਾ ਜਾਂ ਉਹਨਾਂ ਤੋਂ ਮਤਲਬ ਵੀ ਸਪਸ਼ਟੀਕਰਨ ਲਿਆ ਜਾਊਗਾ।
ਸਸਪੈਂਡ ਕਰਨ ਦੀ ਗੱਲ ਚੱਲ ਰਹੀ ਹੈ ਜਾਂ?
ਇੱਕ ਵਾਰ ਉਹਨਾਂ ਦਾ ਸਪਸ਼ਟੀਕਰਨ ਲਿਆ ਜਾਊਗਾ ਜੀ।
ਦੇਖੋ ਜੀ, ਮੇਰਾ ਇਹਦਾ ਅੱਜ ਤੱਕ ਮੇਰੇ ਨਾਲ ਇਹਦਾ ਕੋਈ ਵਾਹ ਵਾਸਤਾ ਨਹੀਂ ਸੀਗਾ, ਨਾ ਹੀ ਮੈਂ ਇਹਨੂੰ ਪਸੰਦ ਕਰਦਾ, ਸਿੱਧੀ ਜਿਹੀ ਜਿਹੜੀ ਸਪਸ਼ਟਲੀ ਜਿਹੀ ਗੱਲ ਆ। ਅਤੇ ਇਹ ਨਗਰ ਨਿਗਮ ਦੇ ਵਿੱਚ ਆਉਂਦਾ ਅਤੇ ਅੱਜ ਜਿਹੜੀ ਕਿ ਗੱਲ ਕਰਦੇ ਹਾਂ ਵਾਰਡ ਨੰਬਰ ਅੱਠ ਦੀ, ਅੱਜ ਤੋਂ ਚਾਰ ਸਾਲ ਪਹਿਲਾਂ ਜਿਹੜੀ ਕਿ ਮੇਰੀ ਸੀਵਰੇਜ ਦੀ ਪਾਈਪ ਆ ਮਹਾਰਾਜਾ ਰਣਜੀਤ ਸਿੰਘ ਨਗਰ ਦੀ ਦੇਸ਼ ਦੇ ਢਾਬੇ ਦੇ ਬਿਲਕੁਲ ਸਾਹਮਣੇ, ਉਹ ਪੈਪ ਅੱਜ ਤੋਂ ਚਾਰ ਸਾਲ ਪਹਿਲਾਂ ਟੁੱਟੀ ਵੀ ਆ। ਮਾਣਯੋਗ ਐਮ ਐਲ ਏ ਸਾਹਿਬ ਦੀ ਯੋਗ ਅਗਵਾਈ ਦੇ ਹੇਠ ਮੈਂ ਧੰਨਵਾਦ ਕਰਦਾ ਭੈਣ ਦਾ, ਜਿਹਨੇ ਮੇਰਾ ਸਹਿਯੋਗ ਕੀਤਾ ਅਤੇ ਜਿਹੜੇ ਕਿ ਐਕਸੀਅਨ ਸਾਹਿਬ ਵੱਲੋਂ ਜਿਹੜੀ ਕਿ ਐਨ ਐਚ ਤੋਂ ਮੰਤਰੀ ਸਾਹਿਬ ਨੂੰ ਕਹਿ ਕੇ ਸਾਡੇ ਕੋਲ ਮੈਨੂੰ ਪਰਮਿਸ਼ਨ ਲੈ ਕੇ ਦਿੱਤੀ, ਕਿਉਂਕਿ ਪਰਮਿਸ਼ਨ ਜਿਹੜੀ ਕਿ ਮੈਨੂੰ ਚਾਰ ਸਾਲ ਬਾਅਦ ਪਰਮਿਸ਼ਨ ਮਿਲੀ ਆ। ਕਿਉਂਕਿ ਵਾਰਡ ਦੇ ਤੁਸੀਂ ਅੱਜ ਵੀ ਜੇ ਹਾਲਾਤ ਜਾ ਕੇ ਵੇਖ ਲਓ, ਮਹਾਰਾਜਾ ਰਣਜੀਤ ਸਿੰਘ ਨਗਰ ਦੇ ਪੋਲਟਰੀ ਫਾਰਮ ਵਾਲੀ ਗਲੀ ਜਾਂ ਇੱਕ ਦੋ ਗਲੀਆਂ ਹੋਰ ਵੀ ਹੈਗੀਆਂ, ਜਿੱਥੇ ਤੁਸੀਂ ਜੇ ਹਾਲਾਤ ਵੇਖੋਗੇ ਨਾ, ਉਹ ਇੱਕ ਮੇਰੀ ਸੇਵਾ ਨੂੰ ਵੇਖ ਕੇ ਉਹ ਮੈਨੂੰ ਭਰਾ ਵਿਚਾਰੇ ਕੁਛ ਨਹੀਂ ਕਹਿੰਦੇ, ਕਹਿੰਦੇ ਵੀਰੇ ਕੋਈ ਨਹੀਂ, ਅੱਜ ਨਹੀਂ ਕੱਲ੍ਹ ਹੋ ਜਾਊਗਾ। ਅਤੇ ਜਦੋਂ ਹੁਣ ਅੱਜ ਕੰਮ ਇਹ ਨੇਪਰੇ ਚੜ੍ਹਿਆ, ਮਤਲਬ ਕਿ ਅੱਜ ਤੋਂ ਦੋ ਮਹੀਨੇ ਪਹਿਲਾਂ ਮੇਰੀ ਜਦੋਂ ਮੈਂ ਮਾਨਯੋਗ ਐਮ ਐਲ ਏ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਐਮ ਐਲ ਏ ਸਾਹਿਬ ਹੁਣ ਆਪਾਂ ਪੇਮੈਂਟ ਕਰਵਾ ਦਈਏ ਅਤੇ ਜਿਹੜੇ ਕਿ ਆਪਾਂ ਸੀਵਰੇਜ ਦਾ ਕੰਮ ਜਿਹੜਾ ਕਿ ਸੰਗਤ ਨੂੰ ਆਪਾਂ ਜਿਹੜਾ ਕਿ ਹੁਣ ਵਧੀਆ ਸੁਖੀ ਜੀਵਨ ਕਹਿ ਲਈਏ ਜਾਂ ਚੋ ਸੀਵਰੇਜ ਤੋਂ ਛੁਟਕਾਰਾ ਹੋਵੇ ਤਾਂ ਸੁਖੀ ਜੀਵਨ ਹੀ ਹੁੰਦਾ। ਅਤੇ ਸੰਤੋਖ ਜੀ ਕਹਿੰਦੇ ਸੀ ਵੀ ਆਪਾਂ ਪੰਦਰਾਂ ਦਿਨਾਂ ਨੂੰ ਜਿਹੜੀ ਕਿ ਪੇਮੈਂਟ ਕਰਵਾ ਦਿੰਦੇ ਹਾਂ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਜਿੱਥੇ ਪਾ ਚਾਰ ਸਾਲ ਲੰਘ ਗਏ ਜਾਂ ਸਾਢੇ ਤਿੰਨ ਸਾਲ ਲੰਘ ਗਏ, ਵੀ ਪੰਦਰਾਂ ਦਿਨਾਂ ਨਾਲ ਕੀ ਪ੍ਰੋਬਲਮ ਕ੍ਰੀਏਟ ਹੁੰਦੀ ਆ। ਅਤੇ ਅੱਜ ਡੇਢ ਸਾਲ ਆਪਣਾ ਡੇਢ ਮਹੀਨਾ ਹੋ ਗਿਆ, ਅੱਜ ਡੇਢ ਮਹੀਨੇ ਬਾਅਦ ਮੈਂ ਫੇਰ ਅੱਜ ਸੰਤੋਖ ਮੇਰੇ ਕੋਲ ਇੱਥੇ ਆਇਆ, ਇੱਕ ਵਜੇ ਦੇ ਕਰੀਬ ਮੇਰੇ ਦਫ਼ਤਰ ਆਇਆ। ਮੇਰੇ ਕੋਲ ਵੀਡੀਓ ਆ ਇੱਥੇ ਜਿਹੜੀ ਮੇਰੇ ਦਫ਼ਤਰ ਦੇ ਵਿੱਚ ਕੈਮਰਾ ਲੱਗਾ। ਮੈਂ ਵੀਰ ਨੂੰ ਕਿਹਾ, ਮੈਂ ਕਿਹਾ ਵੀਰੇ, ਵੀਰ ਕਹਿੰਦਾ ਮੈਨੂੰ ਵੀ ਵੀਰੇ ਮੈਂ ਤੇਰੇ ਨਾਲ ਇੱਕ ਮੀਟਿੰਗ ਕਰਨੀ ਆ। ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਆਪਾਂ ਕਰ ਲੈਂਦੇ ਹਾਂ। ਅਤੇ ਐਮ ਐਲ ਸਾਹਿਬ ਦੇ ਰੂਮ 'ਚ ਅਸੀਂ ਬੈਠੇ ਅਤੇ ਮੈਨੂੰ ਵੀਰ ਕਹਿੰਦਾ ਵੀ ਪੰਦਰਾਂ ਦਿਨ ਵੀਰੇ ਆਪਾਂ ਪੇਮੈਂਟ ਹੋਰ ਲੇਟ ਕਰਨੀ ਆ। ਮੈਂ ਕਿਹਾ ਯਾਰ ਮੈਨੂੰ ਐਂ ਤੁਸੀਂ ਮਾਰੋ ਨਾ, ਮੇਰੀ ਬੇਨਤੀ ਆ ਤੁਹਾਡੇ ਚਰਨਾਂ ਦੇ ਅੱਗੇ, ਇੱਕ ਮੇਅਰ ਹੁੰਦੇ ਹੋਏ ਵੀ ਜਿਹੜੀ ਕਿ ਮੇਰੇ ਵਾਰਡ ਦੀ ਐਡੀ ਵੱਡੀ ਪ੍ਰੋਬਲਮ ਆ, ਮੇਰੇ ਨਾਲ ਇਹਦਾ ਹੱਲ ਕੀਤਾ ਜਾਵੇ, ਕਿਉਂਕਿ ਜੇ ਅੱਗੇ ਇਲੈਕਸ਼ਨ ਆਉਂਦੇ ਆ, ਹੁਣ ਸਾਲ ਰਹਿ ਗਿਆ ਇਲੈਕਸ਼ਨ, ਸਾਲ ਸਾਲ ਵੀ ਕਾਹਦਾ, ਸੱਤ ਮਹੀਨੇ ਇਲੈਕਸ਼ਨ ਦੇ ਵਿੱਚ ਰਹਿ ਗਏ ਆ। ਮੈਂ ਵੀਰ ਨੂੰ ਕਿਹਾ, ਮੈਂ ਕਿਹਾ ਵੀਰੇ ਜੇ ਤੁਸੀਂ ਨਹੀਂ ਕੰਮ ਕਰਨਾ ਤੁਸੀਂ ਮੈਨੂੰ ਸਪਸ਼ਟ ਜਵਾਬ ਦੇ ਦਿਓ ਅਤੇ ਮੈਂ ਤੁਹਾਨੂੰ ਕਹਿੰਦਾ ਹੀ ਨਹੀਂ। ਮੈਂ ਇੰਨੀ ਗੱਲ ਕਹਿ ਕੇ ਉੱਥੋਂ ਉੱਠਣ ਚੱਲ ਗਿਆ। ਵੀਰ ਕਹਿੰਦਾ, ਸੰਤੋਖ ਕਹਿੰਦਾ ਵੀ ਆਪਾਂ ਬੈਠ ਕੇ ਗੱਲ ਕਰਦੇ। ਮੈਂ ਕਿਹਾ ਯਾਰ ਮੈਂ ਗੱਲ ਹੋਰ ਕਰਨੀ ਵੀ ਕੀ ਆ, ਮੈਂ ਕਿਹਾ ਮੇਰੀ ਤਾਂ ਮੇਨ ਪ੍ਰੋਬਲਮ ਸੀਵਰੇਜ ਦੇ ਵੀ ਮੇਰੀ ਸੀਵਰੇਜ ਦੀ ਪ੍ਰੋਬਲਮ ਹੱਲ ਕਰਵਾ ਦਿਓ ਅਤੇ ਮੈਨੂੰ ਕੋਈ ਚੱਕਰ ਹੀ ਨਹੀਂ ਗਾ। ਇੰਨੀ ਗੱਲ ਕਹਿ ਕੇ ਮੈਂ ਆਪਦੇ ਦਫ਼ਤਰ ਦੇ ਵਿੱਚ ਔਨ ਡਿਊਟੀ ਇੱਥੇ ਬੈਠਾ ਸੀ। ਇਹਨਾਂ ਨੇ ਨਾਲ ਦੀ ਨਾਲੇ ਪਿਛਲੇ ਗੇਟ ਦੇ ਵਿੱਚੋਂ ਨਿਕਲ ਕੇ ਸਾਡੀਆਂ ਜੈਟਿੰਗ ਵਾਲੀਆਂ ਗੱਡੀਆਂ, ਕਿਸੇ ਮਤਲਬ ਕਿ ਅਫਸਰ ਨੂੰ, ਐਸ ਡੀ ਓ, ਜੇ ਈ ਜਾਂ ਜਿੰਨੇ ਵੀ ਅਫਸਰ, ਕਿਸੇ ਨੂੰ ਕੋਈ ਪਤਾ ਨਹੀਂ ਸਾਡੀ ਇਹ ਗੱਡੀ ਇਹ ਕਿੱਥੇ ਗਈ। ਇਹਨੇ ਝੂਠ ਮਾਰ ਕੇ ਕਿਹਾ ਵੀ ਮੈਂ ਐਮ ਐਲ ਸਾਹਿਬ ਨੇ ਕਿਹਾ ਵੀ ਜਾ ਕੇ ਉੱਥੇ ਇਹ ਜਿਹੜੀ ਪ੍ਰੋਬਲਮ ਦਾ ਹੱਲ ਕੀਤਾ ਜਾਵੇ। ਉੱਥੇ ਇਹ ਜੈਟਿੰਗ ਵਾਲੀ ਗੱਡੀ ਜਾ ਕੇ ਬਲਕਾਰ ਅਤੇ ਜਸਵੀਰ ਨੇ ਜਿਹੜੀ ਕਿ ਜੈਟਿੰਗ ਵਾਲੀ ਗੱਡੀ ਉੱਥੇ ਲਾਈ, ਕਿਉਂਕਿ ਸਾਡੀਆਂ ਡੇਢ ਡੇਢ ਲੱਖ ਦੀਆਂ ਜਿਹੜੀਆਂ ਜੈਟਿੰਗ ਵਾਲੀਆਂ ਦੀਆਂ ਪਾਈਪਾਂ ਵਾ, ਉਹ ਦੋ ਤਿੰਨ ਵਾਰੀ ਪਹਿਲਾਂ ਵੀ ਫਸ ਚੁੱਕੀਆਂ ਅਤੇ ਉਹ ਨਗਰ ਨਿਗਮ ਦਾ ਬਹੁਤ ਨੁਕਸਾਨ ਹੋਇਆ। ਅਤੇ ਇਹ ਇਹੀ ਨੁਕਸਾਨ ਨਹੀਂ, ਜਿਹੜੀਆਂ ਦਿੱਲੀ ਤੋਂ ਸਾਡੀਆਂ ਗੱਡੀਆਂ ਵੀ ਆਈਆਂ ਸੀ, ਅਸੀਂ ਉੱਥੋਂ ਵੀ ਕੋਸ਼ਿਸ਼ ਕੀਤੀ ਵੀ ਇਹ, ਉਹ ਕਹਿੰਦੇ ਸੀ ਦੋ ਲੱਖ ਰੁਪਈਆ ਅਸੀਂ ਲਵਾਂਗੇ ਵੀ ਤੁਹਾਡੀ ਜਿਹੜੀ ਲਾਈਨ ਪੂਰੀ ਕਲੀਅਰ ਕਰ ਦੇਵਾਂਗੇ। ਪਰ ਜਦੋਂ ਉਹਨਾਂ ਨੇ ਕੈਮਰੇ ਵਿੱਚ ਪਾ ਕੇ ਵੇਖੇ ਤੇ ਉਹ ਲਾਈਨ ਸਾਫ਼ ਉਹਨਾਂ ਨੇ ਜਵਾਬ ਦਿੱਤਾ ਵੀ ਕਹਿੰਦੇ ਇਹ ਲਾਈਨ ਨਹੀਂ ਚੱਲਣੀ ਤੇ ਡੈੱਡ ਹੋਈ ਵੀ ਆ। ਹੁਣ ਗੱਲ ਇੱਥੇ ਆ ਕਿ ਅੱਜ ਇਸ ਤੇ ਪੁਆਇੰਟ ਤੇ ਖੜ੍ਹ ਗਈ, ਇਹਨੇ ਪੇਮੈਂਟ ਕਰਨ ਤੋਂ ਵੀ ਰੋਕਿਆ। ਮਾਨਯੋਗ ਕਮਿਸ਼ਨਰ ਸਾਹਿਬ ਕੋਲੇ ਗਿਆ ਮੇਰੀ ਪੇਮੈਂਟ ਰੋਕਣ ਵਾਸਤੇ। ਜੇ ਪੇਮੈਂਟ ਕੋਈ ਰੋਕਣੀ ਆ, ਜਾਂ ਤਾਂ ਮੈਨੂੰ ਚੈਲੰਜ ਕਰਕੇ ਕਹਿ ਦੇਵੇ ਬਲਜੀਤ ਸਿੰਘ ਚੰਨੀ ਮੇਅਰ ਜੇ ਇੱਕ ਰੁਪਈਏ ਦੀ ਵੀ ਡਿਮਾਂਡ ਕਿਸੇ ਕੋਲੋਂ ਕੀਤੀ ਹੋਵੇ, ਜਾਂ ਕਿਸੇ ਅਫਸਰ ਕੋਲੋਂ ਜਾਂ ਠੇਕੇਦਾਰ ਕੋਲੋਂ ਜਾਂ ਕਿਸੇ ਐਕਸੀਅਨ ਕੋਲੋਂ ਜਾਂ ਕਿਸੇ ਕੋਲੋਂ ਵੀ ਇਸ ਕੰਮ ਦੇ ਵਿੱਚ, ਤੇ ਮੈਂ ਉੱਠ ਕੇ ਇੱਥੋਂ ਖੜ੍ਹਾ ਹੋ ਜਾਊਂਗਾ ਤੇ ਇਹਦੀ ਲੱਤ ਥੱਲੋਂ ਲੰਘ ਜਾਊਂਗਾ ਜੇ ਇਹ ਗੱਲ ਸਾਬਤ ਕਰ ਦੇਵੇ ਮੈਂ ਵੀ ਇਸ ਪੇਮੈਂਟ ਦੇ ਵਿੱਚੋਂ ਕਿ ਇੱਕ ਰੁਪਈਏ ਦੀ ਵੀ ਡਿਮਾਂਡ ਕੀਤੀ। ਜਾਣ ਬੁੱਝ ਕੇ ਮੈਨੂੰ ਖਰਾਬ ਕਰਨ ਦੀ ਵਜ੍ਹਾ ਕਰਕੇ ਜਾਂ ਇਹਨੇ ਪੈਸੇ ਦੇ ਕੀ ਲਾਲਚ ਸੀ ਮਨ 'ਚ ਇਹਦੇ ਵਿੱਚ, ਇਹ ਪਰਮਾਤਮਾ ਜਾਣਦਾ, ਪਰ ਇਹਨੇ ਮੇਰੀ ਪੇਮੈਂਟ ਇਹ ਜਾਣ ਬੁੱਝ ਅੱਜ ਕੇ ਰੋਕੀ। ਉੱਥੇ ਮੇਰੇ ਵਾਰਡ ਦੇ ਵਿੱਚ ਮੇਰੇ ਪੁੱਛੇ ਤੋਂ ਬਗੈਰ ਗੱਡੀਆਂ ਜਾ ਕੇ ਕਹਿੰਦਾ ਜੀ ਲਾਈਨ ਚੱਲ ਪਈ। ਜਦੋਂ ਮੈਂ ਉੱਥੇ ਮੈਨੂੰ ਇਹਨਾਂ ਨੇ ਬੁਲਾਇਆ, ਫੋਨ ਕਰਕੇ ਬੁਲਾਇਆ ਮੈਨੂੰ ਵੀ ਤੁਹਾਡੀ ਲਾਈਨ ਚੱਲ ਪਈ। ਮੈਂ ਕਿਹਾ ਜਿਹੜੀ ਚਾਰ ਸਾਲਾਂ ਤੋਂ ਲਾਈਨ ਨਹੀਂ ਚੱਲੀ ਵੀ ਇਹ ਇਸ ਟਾਈਮ ਕਿਵੇਂ ਚੱਲ ਪੂਗੀ, ਜਿਹੜੀ ਸਾਰੇ ਅਫਸਰਾਂ ਨੇ ਕਹਿਤਾ ਵੀ ਇਹ ਚੱਲਣੀ ਨਹੀਂ। ਉੱਥੇ ਜਦੋਂ ਮੈਂ ਪਹੁੰਚਿਆ, ਪਹਿਲਾਂ ਤਾਂ ਇਹ ਮੇਰੇ ਨਾਲ ਬਦਤਮੀਜ਼ੀ ਨਾਲ ਬੋਲਿਆ ਔਨ ਡਿਊਟੀ, ਇੱਕ ਮੇਅਰ ਨੂੰ ਇਹ ਇੰਨੇ ਗੰਦੇ ਸ਼ਬਦਾਂ ਨਾਲ ਇਹਨੇ ਬੋਲਣਾ। ਫਿਰ ਜਦੋਂ ਹਟਿਆ ਨਾ ਜ਼ਿਆਦਾ ਇਹ ਮਤਲਬ ਕਿ ਗਾਲੀ ਗਲੋਚ 'ਤੇ ਆ ਗਿਆ ਅਤੇ ਫਿਰ ਮੈਨੂੰ ਵੀ ਕੁਛ ਸ਼ਬਦ ਇਹਨੂੰ ਬੋਲਣੇ ਪਏ ਅਤੇ ਜਿਸ ਦੇ ਨਾਲ ਇਹਨੇ ਮੈਨੂੰ ਫਿਰ ਧਮਕੀਆਂ ਦਿੱਤੀਆਂ ਵੀ ਮੈਂ ਤੇਰੇ ਇਹ ਪਰਮਾਤਮਾ ਜਾਣਦਾ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਇਹ ਕਿ ਮੈਨੂੰ ਕਹਿੰਦਾ ਵੀ ਮੇਰੇ ਇੱਟ ਮਾਰ ਲੱਗੀ, ਵੀ ਮੇਰੇ ਕੋਲ ਤਾਂ ਵੈਪਨ ਆਪਦਾ। ਜਦੋਂ ਮੇਰੇ ਹੁਣ ਇੱਟ ਮਾਰਨ ਲੱਗੂਗਾ, ਮੇਰੇ ਕੋਲੇ ਲਾਇਸੈਂਸ ਹੋਲਡਰ ਲਾਇਸੈਂਸ ਮੇਰਾ ਕੋਲ ਵੈਪਨ ਆ, ਕੈਰੀ ਕਰਨ ਦੀ ਮੇਰੇ ਕੋਲੇ ਪਰਮਿਸ਼ਨ ਆ। ਜਦੋਂ ਹੁਣ ਮੇਰੇ 'ਤੇ ਹਮਲਾ ਕਰੂਗਾ, ਮੈਂ ਆਪਦੇ ਬਚਾਅ ਲਈ ਤਾਂ ਕੁਛ ਨਾ ਕੁਛ ਕਰੂੰਗਾ ਹੀ। ਇਹ ਡਿੱਗਿਆ ਆਪ ਆ ਅਤੇ ਨਾ ਮੇਰਾ ਲਾਈਦਾ ਵੀ ਮੇਰੇ ਨੇ ਇੱਟ ਮਾਰੀ, ਠੀਕ ਹੈ। ਉੱਥੋਂ ਜਿਹੜੇ ਸਾਡੇ ਕੇ ਮੇਰਾ ਗਨਮੈਨ ਸੀ ਜਾਂ ਮੇਰੇ ਹੋਰ ਵੀਰ ਸੀ, ਇਹਨਾਂ ਨੇ ਮੈਨੂੰ ਉੱਥੋਂ ਧੱਕੇ ਨਾਲ ਕਹਿੰਦੇ ਕਹਿੰਦੇ ਵੀ ਵੀਰੇ ਆਪਾਂ ਚੱਲੀਏ, ਅਤੇ ਅਸੀਂ ਉੱਥੋਂ ਜਿਹੜਾ ਕਿ ਵਾਪਸ ਆ ਗਏ। ਇਹਦੇ ਨਾਲ ਮੇਰੀ ਕੋਈ ਹੋਰ ਨਹੀਂ, ਕੋਈ ਇਹਨੂੰ ਵੈਪਨ ਸਿੱਧਾ ਨਹੀਂ ਤਾਣਿਆ ਮੈਂ ਜਾਂ ਕੁਛ ਨਹੀਂ, ਡਿੱਗਿਆ ਆਪ ਆ, ਸੱਟ ਇਹਨੇ ਆਪ ਖਾਧੀ ਅਤੇ ਤੁਹਮਤਾਂ ਮੇਰੇ 'ਤੇ ਲਾ ਰਿਹਾ।
ਤੁਸੀਂ ਵੈਪਨ ਕੱਢਿਆ ਸੀਗਾ?
ਬਿਲਕੁਲ ਕੱਢਿਆ ਸੀ ਜੀ ਵੈਪਨ ਮੈਂ। ਦੇਖੋ ਜੀ, ਹੁਣ ਬੰਦਾ ਸਾਹਮਣੇ ਐਡੀ ਵੱਡੀ ਇੱਟ ਚੱਕਣ ਨੂੰ ਤਿਆਰ ਹੋਇਆ ਬੈਠਾ, ਸਾਹਮਣੇ ਚੱਕ ਰਿਹਾ ਕੋਡਾ ਹੋ ਕੇ, ਅਤੇ ਮੈਂ ਆਪਦੇ ਬਚਾਅ ਲਈ ਤਾਂ ਕੁਛ ਨਾ ਕੁਛ ਤਾਂ ਕਰੂੰਗਾ ਹੀ। ਪਰ ਮੈਂ ਕੋਈ ਇਹ 'ਤੇ ਕੋਈ ਤਾਨ ਸਿੱਧੀ ਗੰਨ ਤਾਨ ਤਾਂ ਨਹੀਂ ਕੀਤੀ ਗਈ, ਕੋਈ ਕੋਈ ਮੈਂ ਗੋਲੀ ਨਹੀਂ ਚਲਾਈ, ਕੋਈ ਕੁਛ ਨਹੀਂ। ਅਤੇ ਨਾਲ ਦੀ ਨਾਲ ਮੈਂ ਆਪਦੇ ਵੈਪਨ ਤਾਂ ਮੈਂ ਆਪਦੇ ਗਨਮੈਨ ਨੂੰ ਫੜਾਤਾ ਨਾਲ ਦੀ ਨਾਲ ਹੀ। ਜਿਹੜੀ ਮਰਜ਼ੀ ਵੀਡੀਓ 'ਚ ਤੁਸੀਂ ਵੇਖ ਲਓ, ਕੋਈ ਬੰਦਾ ਇੱਕ ਵੀ ਸਾਬਤ ਕਰ ਦੇਵੇ ਵੀ ਮੈਂ ਇਹਨੂੰ ਸਿੱਧੀ ਮਤਲਬ ਕਿ ਗੰਨ ਇਹਦੇ ਵੱਲੀ ਨੂੰ ਕੀਤੀ ਹੋਵੇ।
ਤੇ ਮੇਅਰ ਸਾਹਿਬ, ਸੰਤੋਖ ਸਿੰਘ ਹੈ ਕੌਣ ਹੈ?
ਇਹ ਬਿਲਕੁਲ ਲਾਲਚੀ ਇਨਸਾਨ ਆ, ਇਹ ਤੁਸੀਂ ਵੇਖ ਰਹੇ ਹੋ। ਕੋਈ ਇਹਦੇ ਕੋਲ ਠੇਕਾ ਨਹੀਂ, ਕੋਈ ਇਹ 'ਚ ਨਗਰ ਨਿਗਮ ਦੇ ਮੁਲਾਜ਼ਮ ਨਹੀਂ, ਕੋਈ ਕੁਛ ਨਹੀਂ। ਹੁਣ ਜੇ ਤੁਸੀਂ ਇੱਥੇ ਨਗਰ ਨਿਗਮ ਦੇ ਬਾਅਦ 'ਚ ਆ ਕੇ, ਮੇਰੀ ਛਿਆਲੀ ਸੰਤਾਲੀ ਸਾਲ ਦੀ ਉਮਰ ਹੋ ਗਈ ਆ, ਮੈਂ ਛਿਆਲੀ ਸੰਤਾਲੀ ਸਾਲ ਦੀ ਅੱਜ ਤੋਂ ਐਮ ਸੀ ਬਣਨ ਤੋਂ ਮੈਂ ਨਗਰ ਨਿਗਮ ਇੱਕ ਪੈਰ ਵੀ ਨਹੀਂ ਪਾਇਆ ਸੀ। ਜਿਹੜੇ ਬੰਦੇ ਦਾ ਇੱਥੇ ਕੰਮ ਨਹੀਂ ਕੋਈ, ਜਿਹਨੂੰ ਲਾਲਚ ਹੋਊਗਾ ਉਹੀ ਨਗਰ ਨਿਗਮ 'ਚ ਆ ਕੇ ਇੱਥੇ ਅਫਸਰਾਂ ਦੀ ਆ ਕੇ ਧਮਕੀਆਂ ਦਿੰਦਾ, ਹੋਰ ਕਿਹਨੇ ਇੱਥੇ ਕੰਮ ਹੈ? ਇਹ ਸੰਤੋਖ ਮੈਂ ਸਮਝਦਾ ਵੀ ਇੱਥੇ ਨਗਰ ਨਿਗਮ 'ਚ ਨਹੀਂ ਵੜਨਾ ਚਾਹੀਦਾ। ਮੈਂ ਕਹਿੰਦਾ ਇੱਥੇ ਜਿਹੜੀ ਕਿ ਬਣਦੀ ਜਿਹੜੀ ਕਿ ਕਾਰਵਾਈ ਕੀਤੀ ਜਾਵੇ। ਮੈਂ ਮਾਣਯੋਗ ਐਸ ਐਸ ਪੀ ਸਾਹਿਬ ਨੂੰ ਦਰਖਾਸਤ ਦਿੱਤੀ ਆ ਵੀ ਜਿਹੜੀ ਕਿ ਇੱਥੇ ਬਣਦੀ ਜਿਹੜੀ ਕਿ ਕਾਰਵਾਈ ਕੀਤੀ ਜਾਵੇ।
ਅਹ ਮੇਅਰ ਸਾਹਿਬ, ਸੰਤੋਖ ਸਿੰਘ ਦਾ ਕਹਿਣਾ ਹੈ ਕਿ ਉਹ ਪੰਦਰਾਂ ਸਾਲ ਪਹਿਲਾਂ ਠੇਕੇਦਾਰੀ ਛੱਡ ਚੁੱਕੇ ਆ, ਉਹ ਇੱਕ ਸਮਾਜ ਸੇਵੀ ਹੈ। ਅੱਜ ਉਹਨਾਂ ਨੇ ਸਮਾਜ ਦੀ ਸੇਵਾ ਕਰਦੇ ਹੋਏ ਜਿਹੜੀ ਇਹ ਲਾਈਨ ਖੁਲਵਾਈ ਹੈ।
ਦੇਖੋ ਜੀ, ਜੇ ਤੁਸੀਂ ਕਹਿੰਦੇ ਆ ਵੀ ਇਹ ਸਮਾਜ ਸੇਵੀ ਆ, ਸਮਾਜ ਸੇਵੀ ਦੇ ਵਿੱਚ ਮੋਹਨ ਸਿੰਘ ਬਸਤੀ, ਬੱਤੀ ਨੰਬਰ ਵਾਰਡ, ਸਾਧਾਂ ਵਾਲੀ ਬਸਤੀ, ਹੋਰ ਵਾਰਡ ਹੈਗੇ ਆ, ਉੱਥੇ ਜਾ ਕੇ ਸੇਵਾ ਕਰ ਲਵੇ। ਅਸੀਂ ਸੇਵਾ ਕਰਦੇ ਹੀ ਹਾਂ, ਅਸੀਂ ਸਮਾਜ ਸੇਵਾ ਸੁਸਾਇਟੀ ਦੇ ਵਿੱਚ ਸੇਵਾ ਕਰਦੇ ਹਾਂ। ਅਸੀਂ ਅਸੀਂ ਕਦੇ ਇਹ ਨਹੀਂ ਵੇਖਿਆ ਵੀ ਕਿਹੜੀ ਗਲੀ 'ਚੋਂ ਡੈੱਡ ਬੋਡੀ ਚੱਕਣੀ ਹੈ, ਕਿਹੜੇ ਪਿੰਡ 'ਚ ਚੱਕਣੀ ਹੈ, ਕਿਹੜੇ ਸ਼ਹਿਰ 'ਚ ਚੱਕਣੀ ਆ। ਉਹ ਹੁੰਦੀ ਹੈ ਸੇਵਾ। ਅਤੇ ਜਿੱਥੇ ਜਾ ਕੇ ਕਿ ਮੈਨੂੰ ਨੀਚਾ ਦਿਖਾਉਣ ਦੀ ਖਾਤਰ ਮੇਰੇ ਵਾਰਡ ਦੇ ਵਿੱਚ ਵੜਨਾ, ਜੇ ਮੇਰੇ ਵਾਰਡ ਦੇ ਵਿੱਚ ਚਲੋ ਵੜ ਵੀ ਗਿਆ, ਤੂੰ ਮੈਨੂੰ ਦੱਸ ਦੇ ਵੀਰੇ ਵੀ ਮੈਂ ਉੱਥੇ ਕੰਮ ਕਰਨ ਲੱਗਾ, ਮੇਰੇ ਪੋਲਟਰੀ ਫਾਰਮ ਦੀ ਜਿਹੜੀ ਗਲੀ ਆ ਉਹਦੇ ਵਿੱਚ ਐਡੀ ਵੱਡੀ ਪ੍ਰੋਬਲਮ ਆ, ਪਿਛਲੇ ਦਿਨੀ ਧਰਮ ਸਿੰਘ ਨਗਰ ਦੇ ਵਿੱਚ ਪ੍ਰੋਬਲਮ ਸੀ, ਤੇ ਉੱਥੇ ਜਾ ਕੇ ਸੇਵਾ ਕਰ ਲੈਂਦਾ।
ਇਹ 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 ਮਸ਼ੀਨਾਂ ਕਿਵੇਂ ਲੈ ਗਏ ਜੀ ਉੱਥੇ ਜੀ? ਇੱਕ ਸਮਾਜ ਸੇਵੀ ਆਮ ਬੰਦਾ ਇਹ, ਤੇ ਮਸ਼ੀਨਾਂ ਕਿਵੇਂ ਲੈ ਗਿਆ ਇਹ?
ਇਹੀ ਤਾਂ ਤਾਂ ਇਹੀ ਹੁਣ ਅਸੀਂ ਜਿਹੜੀ ਕਿ ਬਣਦੀ ਕਾਰਵਾਈ ਕੀਤੀ ਕਰਾਂਗੇ, ਕਿਉਂਕਿ ਜਿੱਥੇ ਸੀਨੀਅਰ ਜਿਹੜੇ ਅਫਸਰ ਆ ਉਹਨਾਂ ਨੂੰ ਪਤਾ ਵੀ ਸਾਡੀ ਗੱਡੀ ਕਿੱਥੇ ਆ। ਇੱਕ ਝੂਠ ਮਾਰ ਕੇ ਇਹਨੇ ਪਹਿਲਾਂ ਤਾਂ ਕਹਿੰਦਾ ਵੀ ਐਮ ਐਲ ਸਾਹਿਬ ਨੇ ਕਿਹਾ, ਝੂਠ ਮਾਰ ਕੇ ਸਾਡੇ ਜਸਵੀਰ ਸਿੰਘ ਬਲਕਾਰ ਤੇ ਨਾਲ ਉਹਨਾਂ ਦੇ ਦੋ ਮੁਲਾਜ਼ਮ ਹੋਰ, ਝੂਠ ਮਾਰ ਕੇ ਉੱਥੇ ਗੱਡੀ ਬੁਲਾਈ ਇਹਨੇ। ਇਹਦਾ ਕੋਈ ਹੱਕ ਹੀ ਨਹੀਂ ਬਣਦਾ। ਮੈਂ ਤਾਂ ਕਹਿੰਦਾ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜਿਹਨੇ ਝੂਠ ਮਾਰ ਕੇ ਪਹਿਲਾਂ ਨਗਰ ਨਿਗਮ ਦੀ ਜਿਹੜੀ ਸਰਕਾਰੀ ਮਸ਼ੀਨਰੀ ਯੂਜ਼ ਕੀਤੀ ਹੈ।
ਤੁਸੀਂ ਆਪਦੇ ਵਰਕਰਾਂ ਨੂੰ ਪੁੱਛਿਆ ਵੀ ਇਹ ਤੁਸੀਂ ਉਹਦੇ ਕਹਿਣ ਤੇ ਕਿਉਂ ਗਏ?
ਬਿਲਕੁਲ, ਮੈਂ ਮੀਟਿੰਗ ਵਾਲੀ ਸੀ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਜੀ। ਇਹਨੇ ਝੂਠ ਮਾਰ ਕੇ ਉੱਥੇ ਗੱਡੀਆਂ ਬੁਲਾਈਆਂ ਕੋਟਕਪੂਰਾ ਬਾਈਪਾਸ ਤੇ।
ਇਹ ਪੈਸੇ ਕਾਹਦੇ ਰੋਕਣਾ ਚਾਹੁੰਦਾ ਸੀਗਾ ਜੀ ਇਹ?
ਪੈਸੇ ਸਾਡੀ ਜਿਹੜੀ ਕਿ ਸੀਵਰੇਜ ਦੀ ਆ, ਇੱਕ ਕਰੋੜ ਤੇ ਪਝੱਤਰ ਲੱਖ ਰੁਪਈਆ ਸਾਡੀ ਜਿਹੜੀ ਕਿ ਔਨ ਰੋਡ ਸੀਵਰੇਜ ਬੋਰਡ ਨੂੰ ਜਾਣੀ ਆ। ਇਹਦੇ ਵਿੱਚ ਕੋਈ ਇਹ ਨਹੀਂ ਕਿ ਕਿਸੇ ਹੋਰ ਨੂੰ ਦੇਣੀ ਆ, ਸਿੱਧੀ ਔਨਲਾਈਨ ਔਨਲਾਈਨ ਪੇਮੈਂਟ ਹੋਣੀ ਆ। ਇਹਦੇ ਵਿੱਚ ਕੋਈ ਵੀ ਇਸ਼ੂ ਵਾਲੀ ਗੱਲ ਨਹੀਂ, ਪਰ ਜਾਣ ਬੁੱਝ ਕੇ ਇਹ ਮਤਲਬ ਕਿ ਪੇਮੈਂਟ ਨਹੀਂ ਕਰ ਰਿਹਾ।
ਜਿਹੜਾ ਇਹ ਹਮਲਾ ਹੋਇਆ, ਅਟੈਕ ਹੋਇਆ, ਤੁਹਾਡੇ ਔਨ the duty ਹੋਇਆ?
ਔਨ the duty, ਬਿਲਕੁਲ ਜੀ, ਔਨ ਡਿਊਟੀ ਬੈਠਾ ਸੀ ਇੱਥੇ ਮੈਂ ਦੋ ਢਾਈ ਵਜੇ ਦੇ ਕਰੀਬ, ਜਦੋਂ ਇਹਨੇ ਮੈਨੂੰ ਫੋਨ ਕਰਕੇ ਇੱਥੇ ਬੁਲਾਇਆ, ਕਹਿੰਦਾ ਲਾਈਨ ਚੱਲਦੀ ਆ। ਉੱਥੇ ਮੈਨੂੰ ਧਮਕੀਆਂ ਦਿੱਤੀਆਂ ਨੇ, ਜਾਨੋਂ ਮਾਰਨ ਦੀ ਧਮਕੀ ਦਿੱਤੀ ਇਹਨੇ। ਉਸ ਟਾਈਮ ਇਹ ਜਿਹੜਾ ਕਿ ਹਾਦਸਾ ਹੁੰਦਾ।